ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ 'ਚ। ਅੱਜ ਤੁਹਾਨੂੰ ਆਪਾਂ ਦਿਖਾਉਣਾ gurudwara tahli Sahib, ਇਹ ਕਿੱਥੇ ਸਥਿਤ ਆ। ਇਹ ਜਦੋਂ ਆਪਾਂ ਕਪੂਰਥਲੇ ਤੋਂ ਨਕੋਦਰ ਜਾਂ ਨਕੋਦਰ ਤੋਂ ਕਪੂਰਥਲੇ ਜਾਂਦੇ ਹਾਂ, ਪਿੰਡ ਆਉਂਦਾ ਬਲੇਰ ਖਾਨਪੁਰ। ਇਹ ਬਲੇਰ ਖਾਨ ਦੀ ਧਰਤੀ 'ਤੇ ਰੋਡ ਦੇ ਉੱਤੇ ਗੁਰਦੁਆਰਾ ਸਥਿਤ ਆ ਜੀ। ਕੀ ਇਤਿਹਾਸ ਆ ਇਹਦਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਆਜੋ ਚੱਲਦੇ ਹਾਂ ਆਪਾਂ ਗੁਰਦੁਆਰੇ ਅੰਦਰ।
Gurudwara tahli Sahib, ਛੇਵੀਂ ਪਾਤਸ਼ਾਹੀ guru hargobind singh ji ਦੀ ਚਰਨ ਛੋਹ ਪ੍ਰਾਪਤ ਧਰਤੀ। ਦਰਸ਼ਕੋ, ਆਹ ਆ ਉਹ ਟਾਹਲੀ ਜਿੱਥੇ guru hargobind singh ji ਨੇ ਆਪਣਾ ਘੋੜਾ ਬੰਨ੍ਹ ਕੇ ਆਰਾਮ ਕੀਤਾ ਸੀ ਤੇ ਇਹ ਉਦੋਂ ਦੀ ਟਾਹਲੀ ਆ, ਇੱਥੇ ਰੱਖੀ ਗਈ ਆ। ਸੋ ਦਰਸ਼ਕੋ, ਇਹ ਲਿਖਿਆ ਆਪਣੇ gurudwara tahli Sahib ਦਾ ਇਤਿਹਾਸ। ਸੋ ਤੁਸੀਂ ਇਹਨੂੰ ਪਾਉਸ ਕਰਕੇ ਪੜ੍ਹਿਓ ਤੇ ਬਾਕੀ ਤੁਹਾਨੂੰ ਮੈਂ ਦੱਸ ਦਿੰਦਾ, ਇਹ ਮੀਰੀ ਪੀਰੀ ਦੇ ਮਾਲਕ ਸ੍ਰੀ guru hargobind sahib ji ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਇਲਾਕੇ 'ਚ ਸ਼ੇਰ ਨੇ ਕਹਿਰ ਮਚਾਇਆ ਹੋਇਆ ਸੀ। ਇਲਾਕੇ ਦੀ ਸੰਗਤ ਨੇ ਕਰਤਾਰਪੁਰ ਜਾ ਕੇ ਗੁਰੂ ਜੀ ਨੂੰ ਬੇਨਤੀ ਕੀਤੀ। ਗੁਰੂ ਜੀ ਨੇ ਸੰਗਤਾਂ ਦੀ ਬੇਨਤੀ ਪ੍ਰਵਾਨ ਕੀਤੀ ਅਤੇ ਗੁਰੂ ਜੀ ਦੇ ਸਮੇਤ ਸਿੱਖਾਂ ਸਮੇਤ ਸਥਾਨ 'ਤੇ ਪਹੁੰਚੇ ਤੇ ਟਾਹਲੀ ਦਰਖਤ ਨਾਲ ਗੁਰੂ ਜੀ ਨੇ ਘੋੜਾ ਬੰਨ੍ਹ ਕੇ ਆਰਾਮ ਕੀਤਾ। ਜੰਗਲ 'ਚ ਸੁੱਤੇ ਸ਼ੇਰ ਨੂੰ ਗੁਰੂ ਜੀ ਨੇ ਮੁਕਾਬਲਾ ਕਰਨ ਲਈ ਵੰਗਾਰਿਆ। ਜਦੋਂ ਸ਼ੇਰ ਭੱਜਾ, ਗੁਰੂ ਜੀ ਨੇ ਉਸ ਦਾ ਪਿੱਛਾ ਕਰਕੇ ਇੱਥੋਂ 2 ਮੀਲ ਦੀ ਦੂਰੀ 'ਤੇ ਟਾਹਲੀ ਸਾਹਿਬ ਸਥਾਨ 'ਤੇ ਮਾਰ ਮੁਕਾਇਆ। ਇਹ ਦੋਸਤੋ ਟਾਹਲੀ ਸਾਹਿਬ ਹੈਗਾ ਪਿੰਡ ਕਾਲਾ ਸੰਘਿਆਂ ਤੇ ਉਹ ਅਗਲੀ ਵੀਡੀਓ 'ਚ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਉਸ ਸਮੇਂ ਇਸ ਪਿੰਡ ਵਿੱਚ ਝੰਡਾ ਨਾਮ ਦਾ ਹੰਕਾਰੀ ਤੇਲੀ ਰਹਿੰਦਾ ਸੀ, ਜਿਸ ਦੇ 111 ਕੋਹਲੂ ਚੱਲਦੇ ਸਨ। ਗੁਰੂ ਜੀ ਨੇ ਉਸ ਦੇ ਹੰਕਾਰ ਨੂੰ ਤੋੜ ਕੇ ਲੋਕਾਂ ਨੂੰ ਨਿਮਰਤਾ ਤੇ ਹਲੀਮੀ ਨਾਲ ਚੱਲਣ ਦੀ ਸਿੱਖਿਆ ਦਿੱਤੀ। ਇਸ ਸਥਾਨ 'ਤੇ ਪਹਿਲੇ ਗੁਰਦੁਆਰਾ ਨਹੀਂ ਸੀ। ਇਹ ਜਿੱਥੇ ਤੁਸੀਂ ਦੇਖ ਰਹੇ ਆ, ਇੱਥੇ ਪਹਿਲਾਂ ਗੁਰਦੁਆਰੇ ਦੀ ਨੀਂਹ ਰੱਖੀ ਗਈ ਸੀ, ਇਸ ਕਰਕੇ ਇਹਨੂੰ ਕਵਰ ਕੀਤਾ ਗਿਆ। ਹੁਣ ਗੁਰਦੁਆਰਾ ਵੱਡਾ ਬਣਾ ਦਿੱਤਾ ਹੈ ਬਹੁਤ, ਤੇ ਪਹਿਲਾਂ ਇੱਥੇ ਨੀਂਹ ਰੱਖੀ ਹੋਈ ਸੀਗੀ ਇਹਦੀ। ਸੋ ਇੱਥੇ ਜਿਹੜਾ ਮੇਲਾ ਆ 5 ਜੁਲਾਈ ਨੂੰ ਮਨਾਇਆ ਜਾਂਦਾ ਆ ਤੇ ਹੁਣ 5 ਜੁਲਾਈ ਨੂੰ ਮੇਲਾ ਸੀਗਾ ਤੇ ਮੀਂਹ ਬਹੁਤ ਪੈ ਰਿਹਾ ਸੀ ਤੇ ਪਹੁੰਚ ਨਹੀਂ ਹੋਇਆ। ਚਲੋ ਫਿਰ ਅਗਲੀ ਵਾਰ ਜਦੋਂ ਮੇਲਾ ਹੋਊਗਾ ਤੁਹਾਨੂੰ ਦਿਖਾਵਾਂਗੇ। ਤੇ ਮੈਂ ਪਿੰਡ ਦਾ ਤੁਹਾਨੂੰ ਨਾਂ ਦੱਸ ਦਵਾਂ, ਇਹ ਪਿੰਡ ਹੈਗਾ ਬਲੇਰ ਖਾਨਪੁਰ। ਸੋ ਜਿਹੜਾ ਤੁਸੀਂ ਪੜ੍ਹਿਆ ਆ ਇਤਿਹਾਸ, ਜਿਹੜਾ ਤੇਲੀ ਸੀਗਾ ਹੈ ਨਾ, ਇਹਦਾ ਹੰਕਾਰ ਤੋੜਿਆ ਸੀ ਗੁਰੂ ਜੀ ਨੇ ਤੇ ਗੁਰੂ ਜੀ ਨੇ ਸ਼ਰਾਪ ਦਿੱਤਾ ਸੀ ਕਿ ਤੁਸੀਂ ਕਦੀ ਉੱਚੇ ਚੁਬਾਰੇ ਨਹੀਂ ਪਾ ਸਕਦੇ। ਤੇ ਇਹ ਸੱਚ ਆ ਵੀ ਅੱਜ ਦੇ ਟਾਈਮ 'ਚ ਪਿੰਡ ਬਲੇਰ ਖਾਨਪੁਰ ਉੱਚੀਆਂ ਬਲੇਰਾਂ ਵਿੱਚ ਕੋਈ ਵੀ ਮਤਲਬ ਚੁਬਾਰਾ ਨਹੀਂ ਪਾ ਸਕਦਾ, ਥੱਲੇ ਥੱਲੇ ਸਿੰਗਲ ਸਟੋਰੀ ਰਹਿੰਦੀ ਆ। ਇਹ ਸੱਚ ਆ ਗੱਲ, ਇਹ ਇੱਥੇ ਦੇ ਲੋਕ ਮੰਨਦੇ ਵੀ ਆ। ਚਲੋ ਅੱਜ ਚੱਲਦੇ ਆ ਅੱਗੇ, ਹੋਰ ਵੀਡੀਓ ਤੁਹਾਨੂੰ ਦਿਖਾਉਂਦੇ ਆ।
ਸੋ ਦੋਸਤੋ, ਇਹ ਸੀ ਇਸ ਗੁਰਦੁਆਰੇ ਦਾ ਇਤਿਹਾਸ ਜੋ ਤੁਸੀਂ ਪੜ੍ਹਿਆ ਜਾਂ ਤੁਸੀਂ ਜੋ ਦੇਖਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਚੀਜ਼ ਹੋਰ, ਇੱਥੇ ਮਤਲਬ ਹਰੇਕ ਐਤਵਾਰ ਦੀ ਐਤਵਾਰ ਇੱਥੇ ਦੀਵਾਨ ਸੱਜਦਾ ਤੇ ਹਰੇਕ ਮੰਗਲਵਾਰ ਦੀ ਮੰਗਲਵਾਰ ਇੱਥੇ ਹਰੇਕ ਇਲਾਜ ਦਾ, ਮਤਲਬ ਕੋਈ ਵੀ ਬਿਮਾਰੀ ਆ ਕਿਸੇ ਨੂੰ ਹੈ ਨਾ, ਤੇ ਉਹਦਾ ਇਲਾਜ ਕੀਤਾ ਜਾਂਦਾ, ਦੇਸੀ ਦਵਾਈ ਦਿੱਤੀ ਜਾਂਦੀ ਆ, ਬਿਲਕੁਲ ਮੁਫਤ ਆ, ਨਾਲੇ ਕੋਈ ਪੈਸਾ ਨਹੀਂ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜੇ ਹੋ ਸਕਿਆ ਤੇ ਗੁਰਦੁਆਰੇ ਦੇ ਦਰਸ਼ਨ ਜ਼ਰੂਰ ਕਰਿਓ, ਕਿਉਂਕਿ guru hargobind singh ji ਦੇ ਚਰਨ ਛੋਹ ਪ੍ਰਾਪਤ ਧਰਤੀ ਆ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਜਿੱਥੇ ਇਹ ਉਹ ਜਗ੍ਹਾ ਸੀ ਜਿੱਥੇ ਗੁਰੂ ਜੀ ਨੇ ਟਾਹਲੀ ਦੇ ਨਾਲ ਆਪਣਾ ਘੋੜਾ ਬੰਨ੍ਹ ਕੇ ਆਰਾਮ ਕੀਤਾ ਸੀ। ਤੇ ਇੱਥੋਂ 2 ਮੀਲ ਦੂਰ ਪਿੰਡ ਕਾਲਾ ਸਿੰਘ ਆ, ਜਿੱਥੇ ਗੁਰੂ ਜੀ ਨੇ ਇਹ ਸ਼ੇਰ ਦਾ ਸ਼ਿਕਾਰ ਕੀਤਾ ਸੀ। ਤੇ ਉਹ ਗੁਰਦੁਆਰਾ ਜਿਹੜਾ ਤੁਹਾਨੂੰ ਆਪਾਂ ਦਿਖਾਵਾਂਗੇ, ਉਹ ਦਿਖਾਵਾਂਗੇ ਪਰ ਆਪਾਂ ਅਗਲੀ ਵੀਡੀਓ 'ਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।